ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਦੀਵਾਨ ਸਜਾ ਕੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਸਨ। ਉਹਨਾਂ ਨੂੰ ਇੱਕ ਸਿੱਖ ਸ਼ਰਧਾਲੂ ਬਿਸ਼ੰਬਰ ਦਾਸ ਨਾਮ ਦਾ ਵਿਅਕਤੀ ਮਿਲਣ ਆਇਆ। ਉਹ ਗੁਰੂ ਜੀ ਦਾ ਅਨੰਨ ਸੇਵਕ ਸੀ। ਉਸਨੇ ਗੁਰੂ ਜੀ ਨੂੰ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਗਰੀਬੀ ਕਿਉਂ ਆਉਂਦੀ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਬਿਸ਼ੰਬਰ ਦਾਸ ਦੀ ਬੇਨਤੀ ਸੁਣ ਕੇ ਆਖਿਆ ਕਿ ਸਿੱਖਾਂ ਨੂੰ ਆਪਣੇ ਜੀਵਨ ਵਿੱਚ ਉਹ ਕਾਰ ਵਿਹਾਰ ਕਰਨੇ ਚਾਹੀਦੇ ਹਨ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਕਦੇ ਵੀ ਗਰੀਬੀ ਦਾ ਮੂੰਹ ਨਹੀਂ ਦੇਖਣਾ ਪਵੇਗਾ। ਗੁਰੂ ਜੀ ਨੇ ਆਖਿਆ, ਹੇ ਬਿਸ਼ੰਬਰ ਦਾਸ, ਸਿੱਖ ਸਤਿਗੁਰੂ ਜੀ ਦੇ ਨਿਮਿਤ ਆਪਣੀ ਕਮਾਈ ਵਿੱਚੋਂ ਦਸਵੰਧ ਦੇਵੇ, ਸਿੱਖੀ ਦੀ ਰਹਿਤ ਵਿੱਚ ਰਹੇ, ਇਸ਼ਨਾਨ ਦਾਨ ਅਤੇ ਸਿਮਰਨ ਵਿੱਚ ਲੱਗ ਕੇ ਉਮਰ ਬਤੀਤ ਕਰੇ, ਪਰਾਈ ਇਸਤਰੀ ਤੇ ਪਰਾਏ ਧਨ ਦਾ ਤਿਆਗ ਕਰੇ, ਗੁਰੂ ਚਰਨਾਂ ਉੱਤੇ ਨਿਸ਼ਚਾ ਰੱਖੇ, ਗੁਰਬਾਣੀ ਦਾ ਪਾਠ ਕਰਕੇ ਸਿੱਖ ਜਨਮ ਮਰਨ ਦੇ ਬੰਧਨ ਕੱਟੇ, ਸਿੱਖ ਭਜਨ ਕਰੇ, ਸੰਬੰਧੀ ਮਰਨਾਂ ਤੇ ਰੋਣਾ ਤੇ ਬਿਰਲਾਪ ਨਾ ਕਰੇ, ਭਾਵ ਕਿ ਰਿਸ਼ਤੇਦਾਰਾਂ ਤੇ ਸੰਬੰਧੀਆਂ ਦੇ ਮਰਨ ਤੇ ਰੋਣਾ ਅਤੇ ਬਿਰਲਾਪ ਨਹੀਂ ਕਰਨਾ। ਬੁਰੇ ਕਰਮਾਂ ਤੋਂ ਆਪਣੇ ਆਪ ਨੂੰ ਬਚਾਵੇ, ਸਾਰੇ ਪਰਿਵਾਰ ਨੂੰ ਚੰਗੇ ਰਸਤੇ ਤੇ ਲਾਵੇ, ਨੀਚ ਅਤੇ ਚੰਡਾਲ ਨੂੰ ਅਤੇ ਬੇਸਵਾ ਇਸਤਰੀ ਨੂੰ ਕਦੀ ਵੀ ਕਰਜ਼ਾ ਨਾ ਦੇਵੇ। ਸਿੱਖ ਕਿਸੇ ਨਾਲ ਵਿਅਰਥ ਝਗੜਾ ਨਾ ਕਰੇ, ਆਪਣੀ ਸਿੱਖੀ ਰਹਿਤ ਨੂੰ ਕਦੀ ਨਾ ਛੱਡੇ। ਸਿੱਖ ਖੋਟੇ ਪੁਰਸ਼ ਨਾਲ ਕਦੀ ਪ੍ਰੀਤ ਨਾ ਕਰੇ। ਕਾਮ ਕ੍ਰੋਧ ਆਦਿਕ ਪੰਜ ਵਿਕਾਰਾਂ ਨੂੰ ਹਿਰਦੇ ਤੋਂ ਦੂਰ ਕਰੇ। ਟੁੱਟਾ ਭਾਂਡਾ ਤੇ ਟੁੱਟੀ ਮੰਜੀ ਵੀ ਨਾ ਕਦੇ ਵਰਤੇ। ਵਾਹਿਗੁਰੂ ਜੀ ਵੱਲੋਂ ਨਾ ਸ਼ੁਕਰੇ, ਦੂਰ ਹੌਂਕੇ ਨਾ ਲਵੇ ਅਤੇ ਗੁਰਦੁਆਰੇ ਅੰਦਰ ਜਾਣ ਲੱਗਿਆਂ ਗਿੱਟਿਆਂ ਤੱਕ ਸਾਰੇ ਪੈਰ ਧੋ ਕੇ ਜਾਵੇ। ਵਾਹਿਗੁਰੂ ਜੀ ਦੇ ਦਿੱਤੇ ਉੱਤੇ ਸੰਤੋਖ ਧਰ ਕੇ ਉਸ ਦਾ ਧੰਨਵਾਦ ਕਰੇ। ਦੰਦਾਂ ਨਾਲ ਹੱਥਾਂ ਦੇ ਨਹੁੰ ਕਦੇ ਵੀ ਨਾ ਕੱਟੇ। ਖਾਣ ਵੇਲੇ ਹੱਸਣਾ ਤੇ ਗੱਪਾਂ ਮਾਰਨੀਆਂ ਨਾ ਕਰੇ। ਰੋਟੀ ਖਾ ਕੇ ਪਿੱਛਿਓਂ ਪੇਟ ਨਾ ਵਜਾਵੇ। ਜਿਹੜਾ ਇਹਨਾਂ ਗੱਲਾਂ ਨੂੰ ਕਰੇਗਾ, ਉਸ ਦਾ ਧਨ ਨਾਸ਼ ਹੋ ਜਾਏਗਾ। ਰਾਹ ਵਿੱਚ ਸੌਣਾ, ਤੁਰੇ ਜਾਂਦਿਆਂ ਖਾਣਾ ਅਤੇ ਲਘੂ ਸ਼ੰਕਾ ਨਾ ਕਰੇ। ਅੰਨ ਖਾ ਕੇ ਉਸ ਦੀ ਨਿੰਦਿਆ ਨਾ ਕਰੇ। ਬਹੁਤੀ ਵਾਰ ਖਾਣਾ ਨਾ ਖਾਵੇ। ਇਕਾਂਤ ਵਿੱਚ ਬੈਠ ਕੇ ਸਿਮਰਨ ਵਿੱਚ ਧਿਆਨ ਲਾਵੇ। ਬਹੁਤੀਆਂ ਚਿੰਤਾਵਾਂ ਨਾ ਕਰੇ। ਬਦਚਲਣ ਪੁਰਸ਼ ਅਤੇ ਪਰਾਈ ਇਸਤਰੀ ਨਾਲ ਪ੍ਰੀਤ ਨਾ ਕਰੇ। ਰਾਜੇ ਦੇ ਸੂਹੀਏ ਨਾਲ ਮਿੱਤਰਤਾ ਕਦਾਇਚ ਨਾ ਕਰੇ। ਸਾਰੀ ਰਾਤ ਜਾਗਣਾ ਅਤੇ ਇਸਤਰੀ ਨਾਲ ਸੰਬੰਧ ਬਹੁਤ ਵਾਰ ਨਾ ਕਰੇ। ਕਿਸੇ ਵਿੱਚ ਦੂਸ਼ਣ ਆਰੋਪਣੇ ਅਤੇ ਨਿੰਦਾ ਦਾ ਤਿਆਗ ਕਰੇ। ਜਗਤ ਦਾ ਵਾਸਾ ਬ੍ਰਿਖਸ਼ਾਂ ਪਰ ਪੰਛੀ ਵਤ ਜਾਣੇ, ਭਾਵ ਕਿ ਇਸ ਜਗਤ ਵਿੱਚ ਆਪਣੇ ਆਪ ਨੂੰ ਜਿਵੇਂ ਦਰੱਖਤਾਂ ਤੇ ਪੰਛੀ ਬੈਠੇ ਹਨ, ਉਸ ਤਰ੍ਹਾਂ ਜਾਣੋ। ਜਗਤ ਨੂੰ ਆਸਾਰ ਜਾਣੇ, ਹਿਰਦੇ ਵਿੱਚ ਵੈਰਾਗ ਰੱਖੇ, ਦੇਹ, ਪ੍ਰਾਣ ਅਤੇ ਆਤਮਾ ਨੂੰ ਤਿੰਨਾਂ ਗੁਣਾਂ ਤੋਂ ਵੱਖਰਾ ਜਾਣੇ। ਧਰਮ ਪੁਸਤਕਾਂ ਨੂੰ ਪੜ੍ਹ ਸੁਣ ਕੇ ਆਪਣਾ ਹੰਕਾਰ ਦੂਰ ਕਰੇ। ਧੀਰਜ ਨਾਲ ਜਗਤ ਦੀਆਂ ਜ਼ਿੰਮੇਵਾਰੀਆਂ ਨੂੰ ਘਟਾਵੇ ਅਤੇ ਧੀਰੇ ਧੀਰੇ ਸਭ ਤੋਂ ਛੁਟਕਾਰਾ ਪਾ ਲਵੇ। ਖੋਟਾ ਹਠ, ਖੋਟਾ ਭੋਜਨ, ਆਪਣੀ ਇਸਤਰੀ ਦੀ ਸੋਭਾ ਅਤੇ ਆਪਣੀ ਮਾਨ ਵਡਿਆਈ ਨਾ ਕਰੇ। ਪੂਜਾ ਸਮੇਂ ਮੰਦਰ ਵਿੱਚ ਬਹੁਤਾ ਚਿਰ ਨਾ ਰਹੇ। ਆਪਣੀ ਭਜਨ ਬੰਦਗੀ ਦਾ ਕਿਸੇ ਨੂੰ ਭੇਤ ਨਾ ਦੇਵੇ। ਸਭ ਨੂੰ ਸਮਦ੍ਰਿਸ਼ਟੀ ਵੇਖੇ ਅਤੇ ਨਿਆਂ ਕਰਨ ਸਮੇਂ ਕਿਸੇ ਦਾ ਪੱਖ ਨਾ ਕਰੇ। ਖਾਂਦਾ ਪੀਂਦਾ ਪਹਿਨਦਾ ਮਨ ਨੂੰ ਪ੍ਰਭੂ ਦੀ ਯਾਦ ਵਿੱਚ ਲਾਈ ਰੱਖੇ। ਜੋ ਸਿੱਖ ਆਪਣੇ ਕਾਰ ਵਿਹਾਰ ਅਤੇ ਖਾਣ ਪੀਣ ਨੂੰ ਸ਼ੁੱਧ ਰੱਖਦਾ ਹੈ, ਉਸ ਦਾ ਘਰ ਧਨ ਨਾਲ ਭਰਪੂਰ ਰਹਿੰਦਾ ਹੈ। ਇਹ ਸਾਰੀ ਵਾਰਤਾ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਬਿਸ਼ੰਬਰ ਦਾਸ ਦੇ ਨਾਲ ਦੀਵਾਨ ਵਿੱਚ ਬੈਠੀ ਸਾਰੀ ਸੰਗਤ ਜੀ ਨੂੰ ਸੁਣਾਈ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਫਰਮਾਨ ਸਾਰੇ ਸਿੱਖਾਂ ਨੂੰ ਜਾਰੀ ਕੀਤਾ ਸੀ। ਗੁਰੂ ਪਿਆਰਿਓ, ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਘਰ ਅੰਤਾਂ ਦੀ ਗਰੀਬੀ ਨਾ ਆਵੇ ਤਾਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਨੂੰ ਬਚਨ ਦੱਸੇ ਸਨ, ਆਪ ਜੀ ਵੀ ਆਪਣੀ ਜ਼ਿੰਦਗੀ ਵਿੱਚ ਉਹ ਬਚਨ ਜ਼ਰੂਰ ਧਾਰਨ ਕਰੋ ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਗਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਸੁਣਨਾ ਚਾਹੁੰਦੇ ਹੋ, ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।